ਅੱਜ ਅਸੀਂ ਗੱਲ ਕਰਾਂਗੇ ਉਸ ਸ਼ੇਰ ਦੀ, ਜਿਸ ਦਾ ਨਾਂ ਇਤਿਹਾਸ 'ਚ ਸੋਨੇ ਦੇ ਅੱਖਰਾਂ 'ਚ ਲਿਖਿਆ ਗਿਆ, ਜਿਸ ਦਾ ਨਾਮ ਹੈ ਬੰਦਾ ਸਿੰਘ ਬਹਾਦਰ। ਉਹ ਜਿਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈਣ ਲਈ ਸਰਹਿੰਦ ਦੇ ਤਖ਼ਤ ਨੂੰ ਹਿਲਾ ਦਿੱਤਾ। ਉਹ ਨਾ ਸਿਰਫ ਸਿਪਾਹੀ ਸੀ, ਸਗੋਂ ਇਨਸਾਫ ਦੀ ਚਮਕਦੀ ਤਲਵਾਰ ਸੀ। ਬੰਦਾ ਸਿੰਘ ਬਹਾਦਰ, ਜਿਸ ਦਾ ਬਚਪਨ ਵਿੱਚ ਨਾਮ ਲਛਮਣ ਦਾਸ ਸੀ, ਜੋ ਮਾਧੋ ਦਾਸ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ, ਉਸ ਦਾ ਜਨਮ ਸਥਾਨ ਰਾਜੌਰੀ, ਪੁੰਛ ਜ਼ਿਲ੍ਹਾ, ਹੁਣ ਜੰਮੂ ਅਤੇ ਕਸ਼ਮੀਰ ਨਾਮ ਨਾਲ ਜਾਣਿਆ ਜਾਂਦਾ ਹੈ, ਵਿੱਚ 27 ਅਕਤੂਬਰ 1670 ਨੂੰ ਹੋਇਆ ਸੀ। ਮਾਧੋ ਦਾਸ ਇੱਕ ਸ਼ਿਕਾਰੀ ਸੀ। ਉਹ ਹਮੇਸ਼ਾ ਜੰਗਲਾਂ ਵਿੱਚ ਜਾ ਕੇ ਹਿਰਨ ਅਤੇ ਹੋਰ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇੱਕ ਦਿਨ ਉਹਨਾਂ ਨੇ ਇੱਕ ਮਾਂ ਹਿਰਨ ਨੂੰ ਤੀਰ ਮਾਰਿਆ ਜੋ ਕਿ ਗਰਭਵਤੀ ਸੀ। ਉਸ ਹਿਰਨ ਨੇ ਥੋੜ੍ਹੀ ਦੂਰ ਜਾ ਕੇ ਬੱਚਾ ਜੰਮਿਆ ਅਤੇ ਮਰ ਗਈ। ਇਸ ਘਟਨਾ ਨੇ ਉਸ ਦੇ ਮਨ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਘਟਨਾ ਨੇ ਅੱਗੇ ਜਾ ਕੇ ਉਸ ਨੂੰ ਇੱਕ ਮਹਾਨ ਇਤਿਹਾਸਕ ਨਾਇਕ ਬਣਾ ਦਿੱਤਾ। 1708 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸਿੱਖਿਆ ਦਿੱਤੀ। ਉਹਨਾਂ ਦਾ ਨਾਂ ਬੰਦਾ ਸਿੰਘ ਬਹਾਦਰ ਰੱਖਿਆ ਅਤੇ ਉਹਨਾਂ ਨੂੰ ਖਾਲਸਾ ਫੌਜ ਵਿੱਚ ਮੁੱਖ ਆਗੂ ਬਣਾਇਆ। ਪਹਿਲਾਂ ਮਾਧੋ ਦਾਸ ਇੱਕ ਤਿਆਗੀ, ਤਾਂਤਰਿਕ ਅਤੇ ਸੰਤ ਬਣ ਚੁੱਕਾ ਸੀ। ਗੁਰੂ ਜੀ ਦੀ ਹਾਜ਼ਰੀ ਵਿੱਚ ਉਹ ਇੱਕ ਗੁਰੂ ਦਾ ਸਿਪਾਹੀ ਬਣ ਗਿਆ। ਬੰਦਾ ਸਿੰਘ ਬਹਾਦਰ ਦੀ ਸ਼ੁਰੂਆਤ ਰਾਜੌਰੀ ਤੋਂ ਹੋਈ, ਜਿੱਥੇ ਉਹਨਾਂ ਨੇ ਆਪਣੀ ਜਨਮਭੂਮੀ 'ਚ ਬਚਪਨ ਦੇ ਬਾਅਦ ਧਾਰਮਿਕ ਜੀਵਨ ਆਰੰਭ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨਾਲ ਸੰਪਰਕ ਹੋਣ ਤੋਂ ਬਾਅਦ ਉਹ ਸਿੱਖਾਂ ਦੀ ਲਹਿਰ ਦਾ ਕੇਂਦਰੀ ਆਗੂ ਬਣ ਗਏ। ਠੀਕ ਦਾ ਵੱਡਾ ਚਿੰਨ੍ਹ ਗੁਰੂ ਸਾਹਿਬ ਦੀ ਹੁਕਮ ਸੀ, ਕਿਸੇ ਚੀਜ਼ ਤੋਂ ਵੱਧ, ਪੰਜਾਬ ਜਾ ਕੇ ਉਹ ਬਦਲਾ ਲਵੋ, ਜਿਸ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਮਾਤਾ ਗੁਜਰੀ ਜੀ ਦਾ ਵਿਛੋੜਾ ਹੋਇਆ ਅਤੇ ਸਿੱਖਾਂ ਉੱਤੇ ਜ਼ੁਲਮ ਹੋ ਰਹੇ ਸਨ। ਅੰਮ੍ਰਿਤ ਸੰਚਾਰ। ਗੁਰੂ ਜੀ ਨੇ ਮਾਧੋ ਦਾਸ ਨੂੰ ਖਾਲਸਾ ਅੰਮ੍ਰਿਤ ਛਕਾਇਆ, ਨਵਾਂ ਨਾਮ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ। ਉਹਨਾਂ ਨੂੰ ਇੱਕ ਪੰਜ ਸਿੰਘਾਂ ਦੀ ਟੀਮ, ਖਾਲਸਾ ਨਿਸ਼ਾਨ ਸਾਹਿਬ, ਹੁਕਮਨਾਮਾ ਤੇ ਕਈ ਅਗਵਾਈ ਪੱਤਰ ਦਿੱਤੇ। ਪੰਜਾਬ ਵਾਪਸੀ 1709। ਉਹ ਪੰਜ ਸਿੰਘਾਂ ਦੇ ਨਾਲ ਪੰਜਾਬ ਆਏ, ਰਸਤਾ ਜਮਨਾ ਪਾਰ ਕਰਕੇ ਅਨੰਦਪੁਰ ਸਾਹਿਬ, ਮਾਝਾ ਤੇ ਮਾਲਵਾ ਰਾਹੀਂ। ਖੁਫੀਆ ਤੌਰ ਤੇ ਸਿੱਖ ਜਥੇ ਤਿਆਰ ਕੀਤੇ, ਹਰੇਕ ਪਿੰਡ 'ਚ ਸਿੱਖ ਜੋਸ਼ ਨਾਲ ਜੁੜੇ, ਲੋਕਾਂ ਵਿੱਚ ਨਵਾਂ ਆਤਮ ਵਿਸ਼ਵਾਸ ਪੈਦਾ ਹੋਇਆ। ਸਮਾਣਾ ਤੇ ਹਮਲਾ 1709। ਪਹਿਲਾ ਜੰਗ ਜਿੱਤਿਆ। ਇੱਥੇ ਹੀ ਉਹਨਾਂ ਨੇ ਮੌਕਾ ਦੇ ਖੁਫੀਆ ਕਾਤਲ ਸਚੁੰਦ ਖਾਂ ਨੂੰ ਮਾਰਿਆ, ਜਿਸ ਨੇ ਸਾਹਿਬਜ਼ਾਦਿਆਂ ਨੂੰ ਮੌਤ ਦੇਵਾਈ ਸੀ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਰਹਿੰਦ ਤੇ ਚੜ੍ਹਾਈ ਕਰਕੇ ਵਜ਼ੀਰ ਖਾਂ, ਜਿਸ ਨੇ ਸਾਹਿਬਜ਼ਾਦਿਆਂ ਨੂੰ ਬੇਰਹਿਮੀ ਨਾਲ ਕੰਧ ਵਿੱਚ ਚਿਣਵਾਇਆ ਸੀ, ਨੂੰ ਸਜ਼ਾ ਏ ਮੌਤ ਦਿੱਤੀ। ਸਰਹਿੰਦ ਜਿੱਤਿਆ। 12 ਮਈ 1710। ਆਪਣਾ ਸਿੱਕਾ ਚਲਾਇਆ। ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਫਤ ਅਜ਼ ਨਾਨਕ ਗੁਰ ਗੋਬਿੰਦ ਸਿੰਘ। ਭੂਮੀ ਸੁਧਾਰਨ ਲਈ ਜ਼ਮੀਨ।